ਤੇਰਾ ਦਾਜ ਵਾਲਾ ਕਿਤੇ ਮਸਲਾ ਝੂਠਾ ਨਾ ਨਿਕਲ ਜੇ ਕੱਲ ਨੂੰ, ਤੇਰੇ ਉਲਟ ਪੈ ਜੂ।
ਸੱਚ ਆ, ਜਮਾ ਸੱਚ ਹੈ ਜੀ, ਜਮਾ ਸੱਚ ਆ। ਅਸੀਂ ਦਾਜ ਕੀ ਦਿੱਤਾ? ਕੁਝ ਵੀ ਨਹੀਂ ਦਿੱਤਾ ਅਸੀਂ ਤਾਂ ਦਾਜ ਜੀ।
ਆ ਫਿਰ ਗੱਡੀ ਕਿਵੇਂ ਮੰਗ ਲਈ?
ਗੱਡੀ ਮੰਗ ਰਹੇ ਨੇ ਜੀ ਉਹ। ਉਹ ਕਹਿੰਦੇ ਵੀ ਸਾਨੂੰ ਗੱਡੀ ਦਿਓ, ਕਹਿੰਦੇ ਤੁਸੀਂ ਸਾਨੂੰ ਗੱਡੀ ਦਿਓ।
ਉਹ ਕੱਲ ਨੂੰ ਇਹ ਕੋਈ ਨੇਮ ਧਰਮ ਤੇ ਆ ਗਈ, ਨੇਮ ਕਰ ਦੇਂਗੀ?
ਕਰ ਦੂੰਗੀ। ਮੈਂ ਕਹਿੰਦੀ ਮੈਂ ਜਿੱਥੇ ਜਿੱਥੇ ਮੇਰਾ ਗਲ ਵੀ ਵੱਢਿਆ ਜਾਵੇ, ਮੈਂ ਗਲ ਵੀ ਵਢਾ ਲੂੰਗੀ, ਪਰ ਮੈਂ ਝੂਠ ਨਹੀਂ ਬੋਲਦੀ ਹੈਗੀ ਗੀ।
ਅੱਛਾ, ਦਾਜ ਮੰਗਿਆ ਹੈ?
ਦਾਜ ਮੰਗਿਆ ਉਹਨਾਂ ਨੇ। ਦਾਜ ਮੰਗਣ ਕਰਕੇ ਕੁੜੀ ਕੁੱਟ ਰਹੇ ਨੇ। ਮੇਰੀ ਕੁੜੀ 'ਚ ਕਿਹੜਾ ਕੋਈ ਕੱਜ ਨਹੀਂ, ਮੇਰੇ ਕੋਲ ਕਿਤੇ ਪਾਸੇ।
ਹੋ ਸਕਦੀ ਹੈ ਗੱਲ ਬਾਬਾ, ਹੋਵੇ।
ਹੋ ਸਕਦੀ ਹੈ।
ਬਹੁਤ ਪੈਸਿਆਂ ਪਿੱਛੇ ਵੀ।
ਅਸੀਂ ਝੂਠ ਨਹੀਂ ਬੋਲਦੇ।
ਨਾ, ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਪਹਿਲਾਂ ਇਹਦਾ ਬਾਪ ਤਾਂ ਕੁੜੀ ਦਾ ਡਰਾਈਵਰ ਸੀ ਜਿਹੜਾ ਮਰ ਗਿਆ ਇਸੇ ਪਿੱਛੇ, ਵੀ ਉਹ ਕਿੱਥੋਂ ਦੇ ਦੂ ਗੱਡੀ?
ਉਹਨਾਂ ਨੇ ਐਂ ਸੀਗਾ ਜੀ, ਉਹਨਾਂ ਨੇ ਕਹਿਣਾ ਇਹ ਸੀਗਾ ਵੀ ਅਸੀਂ ਵਧੀਆ ਕਮਾਉਂਦਾ ਬੰਦਾ, ਕੱਲੀ ਕੱਲੀ ਕੁੜੀ ਹੈਗੀ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਵੀ ਚੱਲ ਦਾਜ ਦਹੇਜ ਵਧੀਆ ਦੇਣਗੇ। ਉਹਨਾਂ ਨੂੰ ਐਂ ਸੀਗਾ ਜੀ ਵੀ ਦਾਜ ਦਹੇਜ ਦੇਣ, ਕੱਲੀ ਕੁੜੀ ਹੈਗੀ ਵੀ ਦੇਣਗੇ। ਜਦੋਂ ਪਤਾ ਲੱਗ ਗਿਆ ਮੇਰੇ ਕੁਝ ਵੀ ਨਹੀਂ ਦਿੱਤਾ ਇਹਨਾਂ ਨੇ, ਤਾਂ ਖਾਲੀ ਭੇਜ ਸੀ ਕੁੜੀ। ਹਾਂ, ਸੱਸ ਕਹਿੰਦੀ ਵੀ ਸਾਨੂੰ ਤਾਂ ਗੱਡੀ ਚਾਹੀਦੀ ਹੈਗੀ, ਸਾਨੂੰ ਤਾਂ ਦਾਜ ਚਾਹੀਦਾ ਹੈਗਾ, ਸਾਡਾ ਟਰੱਕ ਭਰ ਕੇ ਦਾਜ ਚਾਹੀਦਾ। ਜਦੋਂ ਘਰ ਵਾਲੇ ਕੋਲ ਗੱਲ ਪਹੁੰਚੀ ਮੇਰੇ ਕੋਲੇ, ਮੇਰੇ ਘਰ ਵਾਲਾ ਟੈਨਸ਼ਨ ਦੇ ਵਿੱਚ ਪੈ ਗਿਆ ਮੰਜੇ ਦੇ ਵਿੱਚ।
ਨਾ ਵਿਚੋਲਣ?
6 ਮਹੀਨੇ ਬਾਅਦ, 15 ਦਿਨਾਂ ਬਾਅਦ ਹੀ ਮੰਜੇ 'ਚ ਕੌਣ ਪੈ ਜੂ ਬੰਦਾ? ਤੁਸੀਂ ਦੇਖ ਲਓ।
ਵਿਚੋਲਣ ਕੀ ਕਹਿੰਦੀ?
ਉਹਨੇ ਵੀ ਕਿਹਾ ਤਾ, ਉਹਨੇ ਵੀ ਕਿਹਾ ਵਿਚੋਲਣ ਨੇ, ਕਹਿੰਦੀ ਵੀ ਗੱਡੀ ਦਿਓ ਇਹਨਾਂ ਨੂੰ ਤਾਂ ਤੇਰੀ ਕੁੜੀ ਵਸੂ, ਐ ਨਹੀਂ ਕੁੜੀ ਤੇਰੀ ਵਸਦੀ।
ਨਾ ਇਹ ਜਿਹੜਾ ਵਿਚੋਲਣ ਤੁਹਾਨੂੰ ਕਿੱਥੋਂ ਮਿਲੀ, ਕਿਵੇਂ?
ਮੇਰੇ ਬਾਰ ਤੇ ਬਾਹਰ ਰਹਿੰਦੀ ਵਿਚੋਲਣ।
ਅੱਛਾ, ਲਵੀ ਹੈ।
ਵੀ ਗਵਾਂਢਣ ਹੈ ਮੇਰੀ।
ਉਹਦਾ ਨੰਬਰ ਦੇ ਦਿਓ।
ਗਵਾਂਢਣ ਹੈ, ਉਹਦਾ ਨੰਬਰ ਵੀ ਦੇ ਦਿਓ ਤੇ ਸਰਪੰਚ ਦਾ ਵੀ।
ਠਾਕ ਸੀਗੇ। ਜਦੋਂ ਉਹਨਾਂ ਨੇ ਗੱਡੀ ਮੰਗੀ ਹੈਗੀ, ਇਹਦੀ ਸੱਸ ਨੇ ਗੱਡੀ ਮੰਗੀ ਹੈਗੀ ਵਿਆਹ ਤੋਂ ਹਫ਼ਤੇ ਬਾਅਦ, 15 ਦਿਨਾਂ ਬਾਅਦ ਕਹਿੰਦੀ ਮੈਂ ਤਾਂ ਗੱਡੀ ਚਾਹੀਦੀ ਹੈ। ਕਹਿੰਦੀ ਭਾਈ ਠੀਕ ਆ, ਘਰ ਵੇਚੋ, ਬਾਹਰ ਵੇਚੋ, ਜੋ ਮਰਜ਼ੀ ਵੇਚੋ, ਮੈਂ ਤਾਂ ਗੱਡੀ ਚਾਹੀਦੀ ਹੈ।
ਵੀ ਦਾਜ ਮੰਗ ਲਿਆ।
ਦਾਜ ਮੰਗ ਲਿਆ ਗਾ, ਅਸੀਂ ਦਿੱਤਾ ਸੀ ਕੁਝ ਵੀ ਨਹੀਂ ਹੈਗਾ ਸੀਗਾ ਜੀ। ਜਦੋਂ 15 ਦਿਨਾਂ ਬਾਅਦ ਉਹਨਾਂ ਨੇ ਕਿਹਾ ਤਾਂ ਕਹਿੰਦੀ ਮੈਨੂੰ ਗੱਡੀ ਦੇ। ਜਦੋਂ ਅਸੀਂ ਆਖਿਆ ਵੀ ਸਾਡਾ ਬੰਦਾ ਸਾਡਾ ਮੰਜੇ ਵਿੱਚ ਪੈ ਗਿਆ ਬਿਮਾਰ ਹੋ ਹਨੇ, ਉਹ ਟੈਨਸ਼ਨ ਦੇ ਵਿੱਚ ਹੀ, ਟੈਨਸ਼ਨ ਦੇ ਵਿੱਚ ਵੀ ਮੈਂ ਗੱਡੀ ਕਿੱਥੋਂ ਦੇ ਦਾਂ, ਉਹ ਘਬਰਾਹਟ ਕਰ ਗਈ। ਉਹ ਬੰਦੇ ਨੂੰ ਬਸ ਤੁਸੀਂ ਮੰਨ ਕੇ ਚਲੋ ਮੰਜੇ ਦੇ ਨਾਲ ਜੁੜ ਕੇ। ਜਦੋਂ ਉਹਨਾਂ ਨੇ ਗੱਡੀ ਗਏ ਤੇ ਉਦੋਂ ਬਾਅਦ ਇਹਨਾਂ ਨੇ ਆਹ ਦਿਨ ਆ ਗਏ, 1.5 ਸਾਲ ਹੋਏ ਕੁੜੀ ਨੂੰ ਕੁੱਟਾਂ ਮਾਰਾਂ ਦੇ ਉੱਤੇ, ਕੁੜੀ ਤਾਂ ਜ਼ੁਲਮ ਕਰਨਾ ਸ਼ੁਰੂ ਕਰਤਾ ਵੀ ਅਸੀਂ ਕੁੜੀ ਰੱਖਣੀ ਨਹੀਂ ਹੈਗੀ।
ਫਿਰ ਮੌਤ ਕਿਵੇਂ ਹੋਈ, ਕਾਰਨ?
ਬਸ ਟੈਨਸ਼ਨ ਦੇ ਵਿੱਚ ਵੀ ਮੈਂ ਗੱਡੀ ਕਿੱਥੋਂ ਦਵਾਂ, ਘਬਰਾਹਟ, ਟੈਨਸ਼ਨ ਹੀ।
ਅੱਛਾ, ਮੰਜੇ 'ਚ ਹੀ ਪੈ ਗਿਆ।
ਹਾਂ, ਫਿਕਰ ਦੇ ਵਿੱਚ, ਬਸ ਸੋਚਾਂ ਵਿੱਚ ਮੰਜੇ ਵਿੱਚ ਪੈ ਗਏ ਜੀ।
ਕਿੰਨੇ ਕੁ ਦਿਨਾਂ ਬਾਅਦ ਮੌਤ ਹੋ ਗਈ, ਕਿੰਨੇ ਚਿਰ ਬਾਅਦ?
6 ਮਹੀਨੇ ਬਾਅਦ ਜੀ।
ਅੱਛਾ।
6 ਮਹੀਨੇ।
ਟੈਨਸ਼ਨ ਹੋ ਗਈ। ਕਿਉਂ ਬਾਬਾ, ਦੇਖ ਲਓ।
ਹਾਂਜੀ, ਟੈਨਸ਼ਨ ਹੋਈ।
ਉਹ ਦਾਜ ਹੁਣ ਹੈ ਨਹੀਂ ਸੀ ਵੈਸੇ, ਦਾਜ ਦੂਜ ਬੰਦ ਤੇ।
ਬੰਦ ਤੇ।
ਪਰ ਆਹ ਕਈ ਖਾਸੇ ਚਿਰ ਬਾਅਦ ਫੇਰ ਮਸਲਾ ਦਾਜ ਦਾ ਆਇਆ।
ਇਹ ਅੱਜ ਹੀ ਆਇਆ ਜੀ ਦਾਜ ਵਾਲਾ ਮਸਲਾ, ਨਹੀਂ ਪਹਿਲੇ ਤਾਂ ਦੂਏ ਆਉਂਦੇ ਤੇ। ਅੱਜ ਦੇਖਦੇ ਆ ਤਾਂ ਆਮਣੇ ਸਾਹਮਣੇ ਹੋ ਕੇ ਤੋਂ ਬਿਠਿਆ।
ਮੇਰੇ ਤਾਂ ਆਂਢੀ ਗੁਆਂਢੀ, ਮੇਰੇ ਆਂਢੀ ਗੁਆਂਢੀ ਵੀ ਸਾਰੇ ਸਾਥ ਆਂਢੀ ਗੁਆਂਢੀ।
ਆਪਾਂ ਕੁੜੀਏ ਚੁੱਪ ਕਰ।
ਤੇਰਾ ਦਾਜ ਵਾਲਾ ਕਿਤੇ ਮਸਲਾ ਝੂਠਾ ਨਾ ਨਿਕਲ ਜੇ ਕੱਲ ਨੂੰ, ਤੇਰੇ ਉਲਟ ਪੈ ਜੂ।
ਸੱਚ ਆ, ਜਮਾ ਸੱਚ ਹੈ ਜੀ, ਜਮਾ ਸੱਚ ਆ। ਅਸੀਂ ਦਾਜ ਕੀ ਦਿੱਤਾ? ਕੁਝ ਵੀ ਨਹੀਂ ਦਿੱਤਾ ਅਸੀਂ ਤਾਂ ਦਾਜ ਜੀ।
ਆ ਫਿਰ ਗੱਡੀ ਕਿਵੇਂ ਮੰਗ ਲਈ?
ਗੱਡੀ ਮੰਗ ਰਹੇ ਨੇ ਜੀ ਉਹ। ਉਹ ਕਹਿੰਦੇ ਵੀ ਸਾਨੂੰ ਗੱਡੀ ਦਿਓ, ਕਹਿੰਦੇ ਤੁਸੀਂ ਸਾਨੂੰ ਗੱਡੀ ਦਿਓ।
ਉਹ ਕੱਲ ਨੂੰ ਇਹ ਕੋਈ ਨੇਮ ਧਰਮ ਤੇ ਆ ਗਈ, ਨੇਮ ਕਰ ਦੇਂਗੀ?
ਕਰ ਦੂੰਗੀ। ਮੈਂ ਕਹਿੰਦੀ ਮੈਂ ਜਿੱਥੇ ਜਿੱਥੇ ਮੇਰਾ ਗਲ ਵੀ ਵੱਢਿਆ ਜਾਵੇ, ਮੈਂ ਗਲ ਵੀ ਵਢਾ ਲੂੰਗੀ, ਪਰ ਮੈਂ ਝੂਠ ਨਹੀਂ ਬੋਲਦੀ ਹੈਗੀ ਗੀ।
ਅੱਛਾ, ਦਾਜ ਮੰਗਿਆ ਹੈ?
ਦਾਜ ਮੰਗਿਆ ਉਹਨਾਂ ਨੇ। ਦਾਜ ਮੰਗਣ ਕਰਕੇ ਕੁੜੀ ਕੁੱਟ ਰਹੇ ਨੇ। ਮੇਰੀ ਕੁੜੀ 'ਚ ਕਿਹੜਾ ਕੋਈ ਕੱਜ ਨਹੀਂ, ਮੇਰੇ ਕੋਲ ਕਿਤੇ ਪਾਸੇ।
ਹੋ ਸਕਦੀ ਹੈ ਗੱਲ ਬਾਬਾ, ਹੋਵੇ।
ਹੋ ਸਕਦੀ ਹੈ।
ਕਿਉਂ ਬਾਬੇ?
ਗਲ ਵੀ ਵਢਾ ਦੂ ਆਪਣੀ, ਮੈਂ ਤਾਂ ਕਹਿੰਦੀ ਹੈਗੀ, ਮੇਰੀ ਕੁੜੀ ਦਾ ਬਸ।
ਮੰਗ ਰਹੇ ਲੋਕ ਬੱਚੇ ਬਹੁਤ ਪੈਸਿਆਂ ਪਿੱਛੇ ਵੀ।
ਅਸੀਂ ਝੂਠ ਨਹੀਂ ਬੋਲਦੇ।
ਨਾ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਪਹਿਲਾਂ ਇਹਦਾ ਬਾਪ ਤਾਂ ਕੁੜੀ ਦਾ ਡਰਾਈਵਰ ਸੀ ਜਿਹੜਾ ਮਰ ਗਿਆ ਇਸੇ ਪਿੱਛੇ, ਵੀ ਉਹ ਕਿੱਥੋਂ ਦੇ ਦੂ ਗੱਡੀ?
ਉਹਨਾਂ ਨੇ ਐਂ ਸੀਗਾ ਜੀ, ਉਹਨਾਂ ਨੇ ਕਹਿਣਾ ਇਹ ਸੀਗਾ ਵੀ ਅਸੀਂ ਵਧੀਆ ਕਮਾਉਂਦਾ ਬੰਦਾ, ਕੱਲੀ ਕੱਲੀ ਕੁੜੀ ਹੈਗੀ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਵੀ ਚੱਲ ਦਾਜ ਦਹੇਜ ਵਧੀਆ ਦੇਣਗੇ। ਉਹਨਾਂ ਨੂੰ ਐਂ ਸੀਗਾ ਜੀ ਵੀ ਦਾਜ ਦਹੇਜ ਦੇਣ, ਕੱਲੀ ਕੁੜੀ ਹੈਗੀ ਵੀ ਦੇਣਗੇ। ਜਦੋਂ ਪਤਾ ਲੱਗ ਗਿਆ ਮੇਰੇ ਕੁਝ ਵੀ ਨਹੀਂ ਦਿੱਤਾ ਇਹਨਾਂ ਨੇ, ਤਾਂ ਖਾਲੀ ਭੇਜ ਸੀ ਕੁੜੀ। ਹਾਂ, ਸੱਸ ਕਹਿੰਦੀ ਵੀ ਸਾਨੂੰ ਤਾਂ ਗੱਡੀ ਚਾਹੀਦੀ ਹੈਗੀ, ਸਾਡਾ ਦਾਜ ਚਾਹੀਦਾ ਹੈਗਾ, ਸਾਡਾ ਟਰੱਕ ਭਰ ਕੇ ਦਾਜ ਚਾਹੀਦਾ। ਜਦੋਂ ਘਰ ਵਾਲੇ ਕੋਲ ਗੱਲ ਪਹੁੰਚੀ ਮੇਰੇ ਕੋਲੇ, ਮੇਰੇ ਘਰ ਵਾਲੇ ਟੈਨਸ਼ਨ ਦੇ ਵਿੱਚ ਪੈ ਗਿਆ ਮੰਜੇ ਦੇ ਵਿੱਚ।
ਨਾ ਵਿਚੋਲਣ
6 ਮਹੀਨੇ ਆਪਾਂ 15 ਦਿਨਾਂ ਬਾਅਦ ਹੀ ਮੰਜੇ 'ਚ ਕੌਣ ਪੈ ਜੂ ਬੰਦਾ, ਤੁਸੀਂ ਦੱਸ ਦਿਓ।
ਵਿਚੋਲਣ ਕੀ ਕਹਿੰਦੀ?
ਉਹਨੇ ਵੀ ਕਿਹਾ ਤਾ, ਉਹਨੇ ਵੀ ਕਿਹਾ ਵਿਚੋਲਣ ਨੇ, ਕਹਿੰਦੀ ਵੀ ਗੱਡੀ ਦਿਓ ਇਹਨਾਂ ਨੂੰ ਤਾਂ ਤੇਰੀ ਕੁੜੀ ਵਸੂ, ਐ ਨਹੀਂ ਕੁੜੀ ਤੇਰੀ ਵਸਦੀ ਰਹਿੰਦੀ।
ਨਾ ਇਹ ਜਿਹੜਾ ਵਿਚੋਲਣ ਤੁਹਾਨੂੰ ਕਿੱਥੋਂ ਮਿਲੀ, ਕਿਵੇਂ?
ਮੇਰੇ ਬਾਹਰ ਤੇ ਬਾਹਰ ਰਹਿੰਦੀ ਵਿਚੋਲਣ।
ਅੱਛਾ, ਲਵੀ ਹੈ।
ਵੀ ਗਵਾਂਢਣ ਹੈ ਮੇਰੀ।
ਉਹਦਾ ਨੰਬਰ ਦੇ ਦਿਓ।
ਗਵਾਂਢਣ ਹੈ, ਉਹਦਾ ਨੰਬਰ ਵੀ ਦੇ ਦਿਓ ਤੇ ਸਰਪੰਚ ਦਾ ਵੀ।
ਵਿਚੋਲਣ ਨਹੀਂ ਹੁੰਦੀ।
ਹਾਂ, ਕਿਵੇਂ ਹੁਣ ਕਿੱਥੇ ਚੱਲ ਰਿਹਾ ਮਸਲਾ? ਤਲਾਕ ਵੀ ਮੰਗਿਆ ਉਹਨਾਂ ਨੇ?
ਹਾਂਜੀ, ਨਹੀਂ, ਪ੍ਰਾਹੁਣੇ ਨੇ ਆਪ ਹੀ ਮਾਨਸਾ ਕਰਤਾ ਤਲਾਕ, ਕਹਿੰਦਾ ਮੈਂ ਤਲਾਕ ਲੈਣਾ ਜੀ ਮੈਨੇ। ਵੀ ਉਹਨੇ ਤਲਾਕ ਦਾ ਕੇਸ ਲਾਤਾ ਜੀ ਪ੍ਰਾਹੁਣੇ ਨੇ।
ਕਿਉਂ ਕੁੜੀਏ, ਲਾਇਆ ਤਲਾਕ ਦਾ?
ਸੰਮਣ ਆ ਗਏ ਸਾਡੇ
ਆ ਗਏ ਘਰੇ, 8 ਜਨਵਰੀ ਨੂੰ ਪਹਿਲੀ ਤਰੀਕ ਪਾਤੀ।
ਤਲਾਕ ਕਾਹਤੋਂ ਮੰਗ ਰਹੇ ਨੇ?
ਵੀ ਮੈਂ ਰੱਖਣਾ ਨਹੀਂ, ਮੈਂ ਇਹਦੇ ਨਾਲ ਰਹਿਣਾ ਨਹੀਂਗਾ, ਉਹਦੀ ਮਾਂ ਕਹਿ ਰਹੀ ਆ ਵੀ ਤੂੰ ਨਿਬੇੜ ਲਾ।
ਅਸੀਂ ਤਾਂ ਕੋਈ ਅਸੀਂ ਕੋਈ ਤਰ੍ਹਾਂ ਦਾ ਕੇਸ ਨਹੀਂ ਕੀਤਾ, ਅਸੀਂ ਤਾਂ ਘਰੇ ਬੈਠੇ ਹਾਂ। ਸਾਨੂੰ ਐ ਵੀ ਜੇ ਐਵੇਂ ਮਨ ਮਨੌਤੀ ਹੋ ਜਾਵੇ, ਘਰੋਂ ਲੈ ਜੇ ਹਨਾ, ਗੁੱਸਾ ਠੰਡਾ ਕਰਕੇ ਵੀ ਬਸਾਉਣ ਘਰ ਇਹ, ਪਰ ਉਹਨੇ ਤਲਾਕ ਦਾ ਕੇਸ ਲਾਤਾ ਜੀ।
ਤਲਾਕ ਦਾ ਲਾਤਾ। ਤੁਸੀਂ ਲਾਇਆ ਕੋਈ?
ਅਸੀਂ ਕੁਛ ਨਹੀਂ, ਕੋਈ ਕੇਸ ਨਹੀਂ ਲਾਇਆ
ਕਿ ਉਹ ਸਾਡੇ ਤੇ ਇਲਜ਼ਾਮ ਵੀ ਲਾ ਰਿਹਾ ਵੀ ਮੈਂ ਪੰਚਾਇਤ ਲੈ ਕੇ ਗਿਆ ਸੀ ਇਹਨਾਂ ਦੇ ਘਰੇ ਤੇ ਇਹਦੇ ਭਰਾ ਨੇ ਤੇ ਇਹਦੀ ਮਾਂ ਨੇ ਨਾ ਮੇਰੇ ਤੋਂ 8 ਲੱਖ ਰੁਪਇਆ ਮੰਗਿਆ।
ਤੇਰਾ ਪ੍ਰਾਹੁਣਾ ਕਹਿੰਦਾ?
ਹਾਂਜੀ, ਪੰਚਾਇਤ ਜਿੱਦੇ ਦੀ ਮੈਂ 4 ਮਹੀਨੇ ਹੋ ਗਏ ਸਾਡੇ ਘਰੇ ਪੰਚਾਇਤ ਇੱਕ ਵਾਰ ਵੀ ਨਹੀਂ ਲੈ ਕੇ ਆਇਆ ਉਹ।
ਅੱਛਾ, ਇਹ ਝੂਠ ਹੈ?
ਹਾਂ, ਇਹ ਜਮਾ ਝੂਠ ਆ ਵੀ ਜਿਹੜਾ ਉਹ ਕਹਿੰਦਾ ਵੀ ਮਾਂ ਪੁੱਤਾਂ ਨੇ ਕਹਿੰਦਾ ਮੈਂ ਤੋਂ 8 ਲੱਖ ਰੁਪਇਆ
ਖੁਦ ਉਹਨਾਂ ਦੇ ਪਿੰਡ ਦੇ ਮੈਂਬਰ ਨੇ ਕਹਿਤਾ ਸੀ ਵੀ ਖਾਓ ਸਹੁੰ ਵੀ ਤੁਸੀਂ ਕੁੜੀ ਨੂੰ ਕੁੱਟਿਆ ਨਹੀਂਗਾ, ਤੇ ਮੈਂਬਰ ਨੇ ਝੂਲੀ ਵੀ ਪਾਣੀ ਦੀ ਚਕਾ ਲਈ ਸੀ ਤੇ ਪਿਓ ਪੁੱਤਾਂ ਨੇ ਝੂਲੀ ਵੀ ਨਹੀਂ ਫੜੀ ਫਿਰ ਪਾਣੀ ਦੀ, ਕਿਉਂਕਿ ਉਹ ਝੂਠੇ ਸੀਗੇ ਵੀ ਅਸੀਂ ਕੁੱਟਮਾਰ ਕੀਤੀ। ਮੇਰਾ ਘਰ ਵਾਲਾ ਮੈਨੂੰ ਰੋਜ਼ ਕੁੱਟਦਾ ਸੀ ਉਹ, ਰਾਤ ਨੂੰ ਬੈੱਡ ਤੇ ਲੱਤਾਂ ਮਾਰਦਾ, ਬੈੱਡ ਤੋਂ ਐ ਖਿੱਚ ਲੈਂਦਾ ਕੁੱਤਿਆਂ ਵਾਂਗੂ, ਮੈਨੂੰ ਵਿਹੜੇ 'ਚ ਐਵੇਂ ਲੱਤਾਂ ਮਾਰਦਾ, ਮੇਰੇ ਢਿੱਡ 'ਚ ਇੰਨਾ ਇੰਨਾ ਬੁਰਾ ਹਾਲ ਕਰਦਾ ਸੀ।
ਤੇਰੀ ਕੁੱਟਮਾਰ ਕਿੰਨੀ ਕੁ ਕਰੀ ਹੈ?
ਮੈਂਬਰ ਨੂੰ ਹਰ ਇੱਕ ਗੱਲ ਪਤਾ ਹੁੰਦੀ ਸੀ, ਮੰਦਰ ਮੈਂਬਰ ਆ ਉਹ ਵੀ ਮੇਰੇ ਹੱਕ 'ਚ ਗਵਾਹੀ ਦਊਗਾ, ਉਹਨੂੰ ਇੱਕ ਇੱਕ ਗੱਲ ਪਤਾ ਗੀ ਵੀ ਕੁੜੀ ਤੇ ਕਿੰਨਾ ਜ਼ੁਲਮ ਕਰਦੇ ਰਹੇ।
ਨਾ ਕੁੱਟਣ ਦੇਖਦਾ ਸੀ ਜਿਹੜਾ ਜਮੀ ਜਵਾਕੜੀ ਹੈ ਯਾਰ, ਇਹਨੂੰ ਕੀ ਲੱਤਾਂ ਕਿਵੇਂ ਝੱਲ ਲੂਗੀ ਇਹ ਯਾਰ? ਹੈ ਕਿਉਂ ਬਾਬਾ, ਇਹ ਤਾਂ ਜ਼ੁਲਮ ਹੈ ਜਮੀ।
ਜ਼ੁਲਮ ਤਾਂ ਆਪਾਂ ਨੂੰ ਦਿਖਣ ਨਹੀਂ ਡਿਆ ਸਾਰਾ ਕੁਛ। ਇਹ ਤਾਂ ਪਤਾ ਕੀ ਚੀਜ਼ ਹੈ, ਇਹ ਕੁਛ ਨਹੀਂ ਗੱਲ, ਇਹ ਜਦੋਂ ਆਪਾਂ ਸਾਹਮਣੇ ਹੋਵਾਂਗੇ। ਹੁਣ ਕਈ ਜਦੋਂ ਇਹ ਬੰਦਾ ਹੀ ਨਹੀਂ ਸਿਰ ਤੇ, ਹੁਣ ਆਪਾਂ ਨੂੰ ਪਤਾ ਨਹੀਂ ਮੁੰਡਾ ਇਹਦਾ ਕਿਹਾ ਜਾਂ ਕਿੱਡਾ ਕੁ ਹੈ, ਕੀ ਹੈ। ਇਹ ਉਹਨਾਂ ਨੇ ਤਕਾ ਲਿਆ ਵੀ ਇਹ ਤਾਂ ਕੱਲੀਆਂ ਨੇ ਯਾਰ ਮਾਵਾਂ ਧੀਆਂ, ਇਹਨਾਂ ਦੇ ਮਗਰ ਮੂਹਰੇ ਕੋਈ ਹੈ ਨਹੀਂ, ਇਹਨਾਂ ਦੇ ਨਾਲ ਖੜਾਂਗੇ, ਉਹਨਾਂ ਨਾਲ ਗੱਲ ਕਰਾਂਗੇ ਵੀ ਤੁਸੀਂ ਚਾਹੁੰਦੇ ਕੀ ਹੋ ਭਈ।
ਇਸੇ ਕਰਕੇ
ਇਹ ਆਪਣਾ ਤੁਹਾਡੇ ਘਰ ਵਾਲੇ ਨੂੰ ਕੀ ਹੋ ਗਿਆ ਤੀ ਜੀ?
ਮੇਰੇ ਘਰਾਂ ਨੂੰ
ਕੀ ਹੋ ਗਿਆ ਜੀ ਤੁਹਾਡੇ ਘਰ ਵਾਲੇ ਨੂੰ?
ਵੀਰ ਜੀ, ਕੁਝ ਵੀ ਨਹੀਂ ਹੋਇਆ ਸੀ, ਜਮਾਂ ਠੀਕ ਠਾਕ ਸੀਗੇ। ਜਦੋਂ ਉਹਨਾਂ ਨੇ ਗੱਡੀ ਮੰਗੀ ਹੈਗੀ, ਇਹਦੀ ਸੱਸ ਨੇ ਗੱਡੀ ਮੰਗੀ ਹੈਗੀ ਵਿਆਹ ਤੋਂ 15 ਹਫ਼ਤੇ ਬਾਅਦ, 15 ਦਿਨਾਂ ਬਾਅਦ ਕਹਿੰਦੀ ਮੈਂ ਤਾਂ ਗੱਡੀ ਚਾਹੀਦੀ ਹੈ। ਕਹਿੰਦੀ ਭਾਈ ਠੀਕ ਆ, ਘਰ ਵੇਚੋ, ਬਾਹਰ ਵੇਚੋ, ਜੋ ਮਰਜ਼ੀ ਵੇਚੋ, ਮੈਂ ਤਾਂ ਗੱਡੀ ਚਾਹੀਦੀ ਹੈ।
ਵੀ ਦਾਜ ਮੰਗ ਲਿਆ?
ਦਾਜ ਮੰਗ ਲਿਆ ਗਾ, ਅਸੀਂ ਦਿੱਤਾ ਸੀ ਕੁਝ ਵੀ ਨਹੀਂ ਹੈਗਾ ਸੀਗਾ ਜੀ। ਜਦੋਂ 15 ਦਿਨਾਂ ਬਾਅਦ ਉਹਨਾਂ ਨੇ ਕਿਹਾ ਤਾਂ ਕਹਿੰਦੀ ਮੈਨੂੰ ਗੱਡੀ ਦੇ। ਜਦੋਂ ਅਸੀਂ ਆਖਿਆ ਵੀ ਸਾਡਾ ਬੰਦਾ ਸਾਡਾ ਮੰਜੇ ਵਿੱਚ ਪੈ ਗਿਆ ਬਿਮਾਰ ਹੋ ਹਨੇ, ਉਹ ਟੈਨਸ਼ਨ ਦੇ ਵਿੱਚ ਹੀ, ਟੈਨਸ਼ਨ ਦੇ ਵਿੱਚ ਵੀ ਮੈਂ ਗੱਡੀ ਕਿੱਥੋਂ ਦੇ ਦਾਂ, ਉਹ ਘਬਰਾਹਟ ਕਰ ਗਈ। ਉਹ ਬੰਦੇ ਨੂੰ ਬਸ ਤੁਸੀਂ ਮੰਨ ਕੇ ਚਲੋ ਮੰਜੇ ਦੇ ਨਾਲ ਜੁੜ ਕੇ ਜਦੋਂ ਉਹਨਾਂ ਨੇ ਗੱਡੀ ਗਏ ਤੇ ਉਦੋਂ ਬਾਅਦ 'ਚ ਇਹਨਾਂ ਨੇ ਆਹ ਦਿਨ ਆ ਗਏ, 1.5 ਸਾਲ ਹੋਏ ਕੁੜੀ ਨੂੰ ਕੁੱਟਾਂ ਮਾਰਾਂ ਦੇ ਉੱਤੇ, ਕੁੜੀ ਤਾਂ ਜ਼ੁਲਮ ਕਰਨਾ ਸ਼ੁਰੂ ਕਰਤਾ ਵੀ ਅਸੀਂ ਕੁੜੀ ਰੱਖਣੀ ਨਹੀਂ ਹੈਗੀ।
ਫਿਰ ਮੌਤ ਕਿਵੇਂ ਹੋਈ, ਕਾਰਨ?
ਬਸ ਟੈਨਸ਼ਨ ਦੇ ਵਿੱਚ ਵੀ ਮੈਂ ਗੱਡੀ ਕਿੱਥੋਂ ਦਵਾਂ, ਘਬਰਾਹਟ, ਟੈਨਸ਼ਨ ਹੀ।
ਅੱਛਾ, ਮੰਜੇ 'ਚ ਹੀ ਪੈ ਗਿਆ।
ਹਾਂ, ਫਿਕਰ ਦੇ ਵਿੱਚ ਬਸ ਸੋਚਾਂ ਵਿੱਚ ਮੰਜੇ ਵਿੱਚ ਪੈ ਗਏ ਜੀ।
ਕਿੰਨੇ ਕੁ ਦਿਨਾਂ ਬਾਅਦ ਮੌਤ ਹੋ ਗਈ, ਕਿੰਨੇ ਚਿਰ ਬਾਅਦ?
6 ਮਹੀਨੇ ਬਾਅਦ ਜੀ।
ਅੱਛਾ।
6 ਮਹੀਨੇ।
ਟੈਨਸ਼ਨ ਹੋ ਗਈ। ਕਿਉਂ ਬਾਬਾ, ਦੇਖ ਲਓ।
ਹਾਂਜੀ, ਟੈਨਸ਼ਨ ਹੋਈ।
ਉਹ ਦਾਜ ਹੁਣ ਹੈ ਨਹੀਂ ਸੀ ਵੈਸੇ, ਦਾਜ ਦੂਜ ਬੰਦ ਤੇ।
ਬੰਦ ਤੇ।
ਪਰ ਆਹ ਕਈ ਖਾਸੇ ਚਿਰ ਬਾਅਦ ਫੇਰ ਮਸਲਾ ਦਾਜ ਦਾ ਆਇਆ।
ਇਹ ਅੱਜ ਹੀ ਆਇਆ ਜੀ ਦਾਜ ਵਾਲਾ ਮਸਲਾ, ਨਹੀਂ ਪਹਿਲੇ ਤਾਂ ਦੂਏ ਆਉਂਦੇ ਤੇ। ਅੱਜ ਦੇਖਦੇ ਆ ਤਾਂ ਆਮਣੇ ਸਾਹਮਣੇ ਹੋ ਕੇ ਤੋਂ ਬਿਠਿਆ।
ਨਹੀਂ, ਮੇਰੇ ਤਾਂ ਆਂਢੀ ਗੁਆਂਢੀ, ਮੇਰੇ ਆਂਢੀ ਗੁਆਂਢੀ ਵੀ ਸਾਰੇ ਸਾਥ ਆਂਢੀ ਗੁਆਂਢੀ।
ਆਪਾਂ ਕੁੜੀਏ ਚੁੱਪ ਕਰ।
ਤੇਰਾ ਦਾਜ ਵਾਲਾ ਕਿਤੇ ਮਸਲਾ ਝੂਠਾ ਨਾ ਨਿਕਲ ਜੇ ਕੱਲ ਨੂੰ, ਤੇਰੇ ਉਲਟ ਪੈ ਜੂ।
ਸੱਚ ਆ, ਜਮਾ ਸੱਚ ਹੈ ਜੀ, ਜਮਾ ਸੱਚ ਆ। ਅਸੀਂ ਦਾਜ ਕੀ ਦਿੱਤਾ? ਕੁਝ ਵੀ ਨਹੀਂ ਦਿੱਤਾ ਅਸੀਂ ਤਾਂ ਦਾਜ ਜੀ।
ਆ ਫਿਰ ਗੱਡੀ ਕਿਵੇਂ ਮੰਗ ਲਈ?
ਗੱਡੀ ਮੰਗ ਰਹੇ ਨੇ ਜੀ ਉਹ। ਉਹ ਕਹਿੰਦੇ ਵੀ ਸਾਨੂੰ ਗੱਡੀ ਦਿਓ, ਕਹਿੰਦੇ ਤੁਸੀਂ ਸਾਨੂੰ ਗੱਡੀ ਦਿਓ।
ਉਹ ਕੱਲ ਨੂੰ ਇਹ ਕੋਈ ਨੇਮ ਧਰਮ ਤੇ ਆ ਗਈ, ਨੇਮ ਕਰ ਦੇਂਗੀ?
ਕਰ ਦੂੰਗੀ। ਮੈਂ ਕਹਿੰਦੀ ਮੈਂ ਜਿੱਥੇ ਜਿੱਥੇ ਮੇਰਾ ਗਲ ਵੀ ਵੱਢਿਆ ਜਾਵੇ, ਮੈਂ ਗਲ ਵੀ ਵਢਾ ਲੂੰਗੀ, ਪਰ ਮੈਂ ਝੂਠ ਨਹੀਂ ਬੋਲਦੀ ਹੈਗੀ ਗੀ।
ਅੱਛਾ, ਦਾਜ ਮੰਗਿਆ ਹੈ?
ਦਾਜ ਮੰਗਿਆ ਉਹਨਾਂ ਨੇ। ਦਾਜ ਮੰਗਣ ਕਰਕੇ ਕੁੜੀ ਕੁੱਟ ਰਹੇ ਨੇ। ਮੇਰੀ ਕੁੜੀ 'ਚ ਕਿਹੜਾ ਕੋਈ ਕੱਜ ਆ ਰਹੀ? ਮੇਰੇ ਕੋਲ ਕਿਤੇ ਪਾਸੇ।
ਹੋ ਸਕਦੀ ਹੈ ਗੱਲ ਬਾਬਾ, ਹੋਵੇ।
ਹੋ ਸਕਦੀ ਹੈ।
ਕਿਉਂ ਬਾਬੇ?
ਮੈਂ ਗਲ ਵੀ ਵਢਾ ਦੂੰ ਆਪਣੀ, ਮੈਂ ਤਾਂ ਕਹਿਣੀ ਹੈਗੀ। ਮੇਰੀ ਕੁੜੀ ਦਾ ਬਸ
ਮੰਗ ਰਹੇ ਲੋਕ ਬੱਚੇ ਬਹੁਤ ਪੈਸਿਆਂ ਪਿੱਛੇ ਵੀ।
ਅਸੀਂ ਝੂਠ ਨਹੀਂ ਬੋਲਦੇ।
ਨਾ ਉਹਨਾਂ ਨੂੰ ਪਤਾ ਨਹੀਂ ਹੈਗਾ ਵੀ ਪਹਿਲਾਂ ਇਹਦਾ ਬਾਪ ਤਾਂ ਕੁੜੀ ਦਾ ਡਰਾਈਵਰ ਸੀ ਜਿਹੜਾ ਮਰ ਗਿਆ ਇਸੇ ਪਿੱਛੇ, ਵੀ ਉਹ ਕਿੱਥੋਂ ਦੇ ਦੂ ਗੱਡੀ?
ਉਹਨਾਂ ਨੂੰ ਐਂ ਸੀਗਾ ਜੀ, ਉਹਨਾਂ ਨੇ ਕਿਹੜਾ ਐਂ ਸੀਗਾ ਵੀ ਅਸੀਂ ਵਧੀਆ ਕਮਾਉਂਦਾ ਬੰਦਾ, ਕੱਲੀ ਕੱਲੀ ਕੁੜੀ ਹੈਗੀ, ਘਰ-ਬਾਰ ਵਧੀਆ ਬਣਿਆ ਹੋਇਆ ਹੈਗਾ, ਵੀ ਚੱਲ ਦਾਜ ਦਹੇਜ ਵਧੀਆ ਦੇਣਗੇ। ਉਹਨਾਂ ਨੂੰ ਐਂ ਸੀਗਾ ਜੀ ਵੀ ਦਾਜ ਦਹੇਜ ਦੇਣ, ਕੱਲੀ ਕੁੜੀ ਹੈਗੀ ਵੀ ਦੇਣਗੇ। ਜਦੋਂ ਪਤਾ ਲੱਗ ਗਿਆ ਮੇਰੇ ਕੁਝ ਵੀ ਨਹੀਂ ਦਿੱਤਾ ਇਹਨਾਂ ਨੇ, ਤਾਂ ਖਾਲੀ ਭੇਜਤੀ ਕੁੜੀ। ਹਾਂ, ਸੱਸ ਕਹਿੰਦੀ ਵੀ ਸਾਨੂੰ ਤਾਂ ਗੱਡੀ ਚਾਹੀਦੀ ਹੈਗੀ, ਸਾਡਾ ਦਾਜ ਚਾਹੀਦਾ ਹੈਗਾ, ਸਾਡਾ ਟਰੱਕ ਭਰ ਕੇ ਦਾਜ ਚਾਹੀਦਾ। ਜਦੋਂ ਘਰ ਵਾਲੇ ਕੋਲ ਗੱਲ ਪਹੁੰਚੀ ਮੇਰੇ ਕੋਲੇ, ਮੇਰੇ ਘਰ ਵਾਲਾ ਟੈਨਸ਼ਨ ਦੇ ਵਿੱਚ ਪੈ ਗਿਆ ਮੰਜੇ ਦੇ ਵਿੱਚ।
ਨਾ ਵਿਚੋਲਣ
6 ਮਹੀਨੇ ਬਾਅਦ, 15 ਦਿਨਾਂ ਬਾਅਦ ਹੀ ਮੰਜੇ 'ਚ ਕੌਣ ਪੈ ਜੂ ਬੰਦਾ? ਤੁਸੀਂ ਦੱਸ ਦਿਓ।
ਵਿਚੋਲਣ ਕੀ ਕਹਿੰਦੀ?
ਉਹਨੇ ਵੀ ਕਿਹਾ ਤਾ, ਉਹਨੇ ਵੀ ਕਿਹਾ ਵਿਚੋਲਣ ਨੇ, ਕਹਿੰਦੀ ਵੀ ਗੱਡੀ ਦਿਓ ਇਹਨਾਂ ਨੂੰ ਤਾਂ ਤੇਰੀ ਕੁੜੀ ਵਸੂ, ਐ ਨਹੀਂ ਕੁੜੀ ਤੇਰੀ ਵਸਦੀ।
ਨਾ ਇਹ ਜਿਹੜਾ ਵਿਚੋਲਣ ਤੁਹਾਨੂੰ ਕਿੱਥੋਂ ਮਿਲੀ, ਕਿਵੇਂ?
ਮੇਰੇ ਬਾਰ ਤੇ ਬਾਹਰ ਰਹਿੰਦੀ ਵਿਚੋਲਣ।
ਅੱਛਾ, ਲਵੀ ਹੈ।
ਵੀ ਗਵਾਂਢਣ ਹੈ ਮੇਰੀ।
ਉਹਦਾ ਨੰਬਰ ਦੇ ਦਿਓ।
ਗਵਾਂਢਣ ਹੈ, ਉਹਦਾ ਨੰਬਰ ਵੀ ਦੇ ਦਿਓ ਤੇ ਸਰਪੰਚ ਦਾ ਵੀ।
ਠੀਕ ਹੈ।
ਵਿਚੋਲਣ।